ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ?
ਹਾਂ, ਵਧੀਆ ਬਾਈ, ਤੁਸੀਂ ਸੁਣਾਓ ਡਾਕਟਰ, ਕਿਵੇਂ ਆ?
ਵਧੀਆ ਚੱਲਦਾ ਕੰਮ ਕਾਰ?
ਹਾਂ, ਕੰਮ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਛੰਨਾ ਗੁਲਾਬ ਸਿੰਘ ਪਿੰਡ ਹੈ ਜੀ, ਸੰਗਾਰਾ ਨਾਂ ਆ, ਤਪਾ ਤਹਿਸੀਲ ਹੈ।
ਠੀਕ ਹੈ।
ਇਹ ਬਰਨਾਲਾ ਜ਼ਿਲ੍ਹਾ ਪੈ ਗਿਆ ਆਪਾਂ ਨੂੰ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਹੀ ਆ।
ਮੋਬਾਈਲ ਨੰਬਰ ਬੋਲ।
95014 33579।
33579। ਇੱਕੋ ਹੀ ਵਹਿੜ ਰਹਿ ਗਈ ਫਿਰ?
ਹਾਂ ਡਾਕਟਰ ਜੀ, ਇੱਕ ਵਹਿੜ ਹੀ ਹੈ।
ਬਾਕੀ ਵੇਚਤੀਆਂ?
ਬਾਕੀ ਵੇਚ ਗਈਆਂ ਡਾਕਟਰ।
ਠੀਕ ਆ ਬਾਈ।
ਬਾਕੀ ਦੂਜਾ ਸੂਆ ਸੂਈ ਹੈ ਡਾਕਟਰ ਇਹ।
ਕਿਹੜਾ ਸੂਆ ਸੂਈ ਹੈ? ਕਦੋਂ ਸੂਈ ਹੈ ਬਾਈ?
ਮੰਨ ਡਾਕਟਰ ਹੋ ਗਿਆ ਉਹਨੂੰ ਯਾਰ 2-1.5 ਘੰਟਾ ਸੂਈ ਨੂੰ।
ਬੱਚਾ ਕੀ ਦਿੱਤਾ?
ਵੱਛੀ ਆ ਡਾਕਟਰ ਮਗਰ।
ਵੱਛੀ ਬੜੀ ਚੰਗੀ ਆ।
ਬੱਚਾ, ਹਾਂ ਡਾਕਟਰ, ਵੱਛੀ ਵੀ ਜਰਸੀ ਹੈ, ਬਹੁਤ ਚੰਗੀ ਹੈ।
ਸਹੀ ਗੱਲ ਆ।
ਵਹਿੜ ਵੀ ਜਰਸੀ ਕ੍ਰਾਸ ਹੀ ਹੈ। ਗਰਮੀ ਗੁਰਮੀ ਨਹੀਂ ਮੰਨਦੀ, ਵੱਛੀ ਤਾਂ ਬਹੁਤ ਚੰਗੀ ਦਿੱਤੀ ਹੈ ਤੇ ਨਸਲ ਦੇ ਵੱਛੀ ਦੀ।
ਸਹੀ ਗੱਲ ਆ, ਕੰਨ
ਹਾਂ, ਬਾਕੀ ਰੰਗ ਰੁੰਗ ਬਹੁਤ ਚੰਗਾ, ਕਾਫੀ ਕਲਰ ਹੀ ਆ।
ਸਹੀ ਗੱਲ ਆ।
ਹਾਂ, ਬਾਕੀ ਹਾਂ, ਬਾਕੀ ਡਾਕਟਰ ਵਹਿੜ ਵੀ ਜਰਸੀ ਆ, ਗਰਮੀ ਗੁਰਮੀ ਨਹੀਂ ਮੰਨਦੀ ਇਹ।
ਚੰਗਾ ਵਹਿੜ ਦਾ ਸੂਈ ਸਵਾਈ ਆ। ਜੇਰ ਆ ਪੈ ਗਈ?
ਹਾਂ, ਜੇਰ ਆ ਪਈ ਆ ਡਾਕਟਰ।
ਬਾਈ ਬੱਠਲ ਦੇ ਵਿੱਚ ਰੱਖੀ ਬੈਠਾ। ਠੀਕ ਆ। ਤੇ ਕਿੰਨਾ ਕੁ ਬੌਲਾ ਕੱਢਿਆ?
ਡਾਕਟਰ ਦਾ ਮੰਨ ਕੇ ਚੱਲੋ ਭਾਈ 5 ਕਿਲੋ ਬਹੁਤ ਚੋਇਆ।
5 ਮਿੰਟ ਰੁਕ ਕੇ ਗੱਲ ਕਰ।
ਬਾਕੀ ਲੇਵਾ ਲੂਵਾ ਦਿਖਾਈ ਦੋਨੇ ਪਾਸੇ, ਨਾਲ ਨੂੜਾ ਬਹੁਤ ਆ ਡਾਕਟਰ।
ਅਡਰ ਕਮਾਲ ਦਾ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਚੰਗੀ ਆ ਵਹਿੜ, ਨਿਕਲੀ ਵੀ ਆ, ਸੂਈ ਸਵਾਈ ਆ। ਜੇਰ ਵੀ ਬਾਈ ਬੱਠਲ 'ਚ ਰੱਖੀ ਬੈਠਾ, ਬੱਚਾ ਵੀ ਬਾਈ ਵੱਛੀ ਨੂੰ ਜਨਮ ਦਿੱਤਾ, ਫੇਸ ਫੂਸ ਵੀ ਕਰਮਾਂ ਦਾ ਚੰਗਾ ਆ। ਕਿੰਨਾ ਦੁੱਧ ਦੇ ਦੂ?
ਡਾਕਟਰ ਦੁੱਧ ਆ ਚਾਹੀਦਾ ਗਾਂ ਦਾ 22-23 ਕਿਲੋ ਤੋਂ ਬਾਹਰ। ਮਾਲਕਾਂ ਨੇ ਕਿਹਾ 22-23 ਕਿਲੋ ਚੋਇਆ।
ਠੀਕ ਆ।
ਆਪਾਂ ਕਹਿੰਦੇ 22-23 ਕਿਲੋ ਬਾਹਰ ਚਵਾ ਦੂ, ਲੇਵਾ ਥਣ ਡਾਕਟਰ ਬਹੁਤ ਚੰਗਾ। ਬਾਕੀ ਥਣ ਥੂਣ ਬਹੁਤ ਚੰਗਾ ਡਾਕਟਰ।
ਸਹੀ ਗੱਲ ਆ, ਫੇਸ ਬੜਾ ਪਿਆਰਾ, ਚਮਕ ਚਮਕ।
ਬਾਕੀ ਡਾਕਟਰ ਜਾਨ ਜੂਨ ਬਹੁਤ ਆ ਵਹਿੜ ਚ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਊਂ ਠੰਡੀ ਸੀਲ ਦਾ ਪਤਾ ਅਧੂਰਾ ਮਾਰ ਕੇ ਦਿਖਾ ਦਿਆਂਗੇ।
ਠੀਕ ਆ ਬਾਈ। ਠੰਡੀ ਠੁੰਡੀ ਫੁੱਲ ਆ, ਥੋੜਾ ਬੱਚੇ ਦਾ ਜ਼ਰੂਰ ਕਰਦੀ ਆ ਬਾਈ। ਅਡਰ ਉਡਰ ਬਹੁਤ ਚੰਗਾ, ਥਣ ਥੂਣ ਚੰਗਾ, ਨਾੜਾਂ ਨੂੜਾਂ ਚੰਗੀਆਂ ਲੇਵੇ ਤੇ। ਬਾਕੀ ਵੱਡੀ ਗੱਲ ਬੱਚਾ ਬਾਈ ਵੱਛੀ ਦਿੱਤੀ ਆ, ਦੋ ਜਾਨਵਰ ਜਿਹੜੇ ਨਾਲ ਰਲ ਜਾਣੇ ਹਨਾ।
ਇਹਦਾ ਡਾਕਟਰ ਤਾਂ ਐ ਮੰਨ ਯਾਰ, ਨਾਲ ਹੀ ਬੱਚੀ ਹੋਵੇ ਸਾਨੂੰ ਤਿਆਰ ਹੋਈ ਨਾ, ਵੱਛੀ ਵੀ ਬਾਕੀ ਬਹੁਤ ਚੰਗੀ ਹੈ। ਕੋਈ ਐ ਨਹੀਂ ਵੀ ਦੋਗਲੀ ਹੈ।
ਠੀਕ ਆ।
ਵੱਛੀ ਵੀ ਜਰਸੀ ਨਸਲ ਵਾਲੀ ਵੱਛੀ ਦਿੱਤੀ ਹੈ ਪੂਰੀ ਇਹਨੇ।
ਸਹੀ ਗੱਲ ਆ ਬਾਈ। ਚੋਣ ਦੇਖੋ ਬਈ, ਚੋਣ।
ਡਾਕਟਰ ਚਵਾਈ ਤਾਂ ਬਾਹਲੀ ਚੰਗੀ ਹੈ।
ਲੈ, ਧਾਰਾਂ ਧੂਰਾਂ ਕਰਮ ਵਾਲੀ ਦੀਆਂ ਚੰਗੀਆਂ ਨੇ, ਬੌਲੂ ਹੀ ਆ ਨਾ ਮੇਰੇ ਹੀ।
ਡਾਕਟਰ ਬਹੁਤ ਹੀ ਆ ਇਹਦਾ ਜਮਾ। ਲਓ।
ਚੋਣ ਬੜਾ ਚੰਗਾ ਬਈ, ਚਵਾਈ ਚੁਈ ਇੱਕ ਨੰਬਰ ਆ। ਥਣ ਬੜਾ ਕਮਾਲ ਦਾ ਯਾਰ, ਮੁੱਠੀ ਵਾਲਾ ਥਣ, ਕੱਲਾ ਕੱਲਾ।
ਡਾਕਟਰ ਥਣ ਬਹੁਤ ਚੰਗਾ ਲੱਗਿਆ, ਬਾਕੀ ਨਾੜਾਂ ਨੂੜਾਂ ਦੇਖੋ ਥਣ ਤੇ। ਬਾਕੀ ਲੇਵਾ ਲੂਵਾ ਬਹੁਤ ਕੱਢੂ ਡਾਕਟਰ, ਇਹ ਚੋਈ ਕਰਕੇ ਆ। ਹੱਥ ਨੂੰ ਦੇਖਿਆ ਪੂਰਾ ਲੇਵਾ ਨੇ ਭਰ ਲੈਣਾ।
ਠੀਕ ਆ।
ਹਾਂ।
ਤੇ ਮੁੱਲ ਕੀ ਆ ਫਿਰ ਇਹਦਾ?
ਮੁੱਲ ਡਾਕਟਰ ਫੋਨ ਤੇ ਕਰ ਦਾਂਗੇ ਜਾਇਜ਼, ਆਪਾਂ ਉਹ ਮੁੱਲ ਨਹੀਂ ਬਾਹਲਾ ਕਰਦੇ ਇਹਦਾ।
ਬਹੁਤ ਠੀਕ ਆ ਬਈ।
ਹਾਂ, ਬਾਕੀ ਵੱਛੀ ਬੁੱਛੀ ਡਾਕਟਰ ਬਹੁਤ ਚੰਗੀ ਆ।
ਸਹੀ ਗੱਲ ਆ, ਬੱਚਾ ਵੱਛੀ ਆ, ਮੁੱਲ ਫੋਨ ਤੇ ਮੁੱਲ ਆ ਜਿਹੜਾ ਜਾਇਜ਼ ਹੋਊ, ਪਹਿਲਾਂ ਹੀ ਮੁੱਲ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਤੇ ਕਿਸੇ ਵੀਰ ਨੂੰ ਵਹਿੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।